ਅੰਮ੍ਰਿਤਸਰ ਦੇ ਮੋਕਮਪੁਰਾ ਇਲਾਕੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਦੋ ਧਿਰਾਂ ਵਿਚਾਲੇ ਇੱਟਾਂ ਰੋੜੇ ਚੱਲੇ ਨੇ। ਉੱਥੇ ਮੌਜੂਦ ਲੋਕਾਂ ਨੇ ਆਪਣੇ ਫੋਨ 'ਚ ਇਹ ਵੀਡੀਓ ਬਣਾ ਲਈ, ਜੋ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ।
ਆਮੋ ਸਾਹਮਣੇ ਸੇਮ।
ਕਲਰਾ ਪਿੰਡ ਵਿੱਚ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਸੀ। ਨਿੱਜੀ ਰੰਜਿਸ਼ ਨੂੰ ਲੈ ਕੇ ਦੋਵੇਂ ਧਿਰ ਆਪਸ ਦੇ ਵਿੱਚ ਝਗੜਦੇ ਵਿਖਾਈ ਦਿੱਤੇ। ਇਸ ਦੌਰਾਨ ਇੱਟਾਂ ਰੋੜੇ ਚੱਲਣ ਲੱਗ ਪਏ। ਦੱਸਿਆ ਜਾ ਰਿਹਾ ਹੈ ਕਿ ਇੱਟਾਂ ਰੋੜਿਆਂ ਦੇ ਕਰਕੇ ਲੋਕਾਂ ਦੇ ਘਰ ਦੇ ਬਾਹਰ ਖੜੀਆਂ ਗੱਡੀਆਂ ਵੀ ਕਾਫੀ ਨੁਕਸਾਨੀਆਂ ਗਈਆਂ ਨੇ। ਕਈ ਗੱਡੀਆਂ ਦੀ ਭੰਨਤੋੜ ਹੋਈ ਹੈ ਤੇ ਕਈ ਗੱਡੀਆਂ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ। ਫਿਲਹਾਲ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਜਿਨ੍ਹਾਂ ਤੋਂ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਮੋਕਮਪੁਰਾ ਦੇ ਪਿੰਡ ਕਲਰਾ ਦੀਆਂ ਨੇ, ਜਿੱਥੇ ਦੋ ਧਿਰ ਆਪਸ 'ਚ ਲੜਦੇ ਦਿਖਾਈ ਦੇ ਰਹੇ ਨੇ। ਦੋਵਾਂ ਧਿਰਾਂ ਦੇ ਵਿੱਚ ਇੱਟਾਂ ਰੋੜੇ ਚੱਲੇ ਨੇ, ਜਿਸ ਕਰਕੇ ਕਈ ਜ਼ਖਮੀ ਵੀ ਹੋਏ ਨੇ।
ਯਾਰ ਐ ਭਰਾ ਲੀਲਾ ਨਾ ਪੈ ਗਈ। ਉਹ ਲੀਲਾ ਸਵੇਰੇ ਪੈਣੀ ਆ, ਕੈਮਰੇ ਜਿਹੜੇ ਉੱਤੇ ਚੱਲਣ ਦੀ ਆ। ਹੋ ਗਈ, ਹੋ ਗਈ, ਹੋ ਗਈ, ਹੋ ਗਈ ਆ।
ਲੋਕਾਂ ਦੇ ਮੁਤਾਬਕ ਰਾਤ ਵੇਲੇ ਦੋ ਧਿਰ ਆਪਸ ਦੇ ਵਿੱਚ ਰੰਜਿਸ਼ ਕਰਕੇ ਭਿੜੇ ਨੇ। ਦੋਨਾਂ ਕੋਲੋਂ ਹਥਿਆਰ ਵੀ ਮੌਜੂਦ ਸਨ। ਇਸ ਦੌਰਾਨ ਉਹਨਾਂ ਦੀਆਂ ਗੱਡੀਆਂ ਵੀ ਨੁਕਸਾਨੀਆਂ ਗਈਆਂ ਨੇ। ਫਿਲਹਾਲ ਲੋਕਾਂ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ।
ਇੱਥੇ ਕਲਰਾਂ ਚ, ਰਸੂਲਪੁਰ ਕਲਰਾਂ।
ਕੀ ਗੱਲ ਹੋਈ ਤੁਹਾਡੇ ਇੱਥੇ?
ਪਤਾ ਨਹੀਂ ਜੋ ਅਸੀਂ ਤੇ ਵੇਖਿਆ ਨਹੀਂ, ਬਾਹਰ ਨਿਕਲ ਕੇ ਲੜਾਈ ਹੋਣ ਡਈ ਤੇ ਰੋੜੇ ਰਾੜੇ ਮਾਰ ਕੇ ਗਏ ਆ ਇੱਧਰ ਨੂੰ। ਰੋੜੇ ਚਲਾਉਣ ਡਏ ਸੀ ਤੇ ਸਾਡੇ ਆਟੋ ਆਟੋ ਨੂੰ ਵੱਜ ਗਈ।
ਕੀ ਨੁਕਸਾਨ ਹੋਇਆ ਤੁਹਾਡੇ ਆਟੋ ਦਾ?
ਉੱਤੇ ਟੱਪ ਪਾਟਾ ਤੇ ਸ਼ੀਸ਼ਾ ਤੜਾ ਗਈ।
ਕਿੱਥੋਂ ਦੇ ਮੁੰਡੇ ਸੀ, ਤੁਹਾਨੂੰ ਪਤਾ ਕੁਛ ਉਹਨਾਂ ਦਾ?
ਨਾ, ਸਾਨੂੰ ਨਹੀਂ ਪਤਾ ਕਿੱਥੋਂ ਦੇ ਆ। ਸਾਨੂੰ ਪਤਾ ਨਹੀਂ ਵੀ ਇੱਥੋਂ ਦੇ ਆ, ਕਿੱਥੋਂ ਦੇ ਆ, ਪਤਾ ਹੀ ਨਹੀਂ ਸਾਨੂੰ।
ਇੱਕ ਰੋੜਾ ਬੜਾ ਚੱਲਿਆ।
ਹੂੰ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਕੀ ਕਰਨੀ ਆ ਭਰਾਵਾ, ਵੀ ਨਿਸ਼ਕਾਨ ਚਲੋ ਜਿਹੜਾ ਮਾੜਾ ਮੋਟਾ ਹੋਇਆ ਵਾ ਉਹ ਤਾਂ ਚਾਹੀਦਾ ਵਾ। ਜੇ ਕਿਸੇ ਦੇ ਬੱਚੇ ਦੇ ਵੱਜੇ ਤੇ ਤਾਂ ਤੇ ਕੋਈ ਨਹੀਂ, ਅੱਜ ਤੇ ਚਲੋ ਇਹਦੇ ਵੱਜ ਗਿਆ ਆਟੋ ਦੇ।
ਟੈਂਪੂ ਦਾ ਨੁਕਸਾਨ।
ਹਾਂ, ਤੇ ਕਿ ਪਰ ਕਿਸੇ ਦੇ ਬੱਚੇ ਹੁਣ ਵਿਚਾਰਿਆਂ ਦੇ ਵੱਜ ਜਾਣ ਤੇ ਕਿੱਡੇ ਮਾੜੀ ਗੱਲ ਆ।
ਉਧਰ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ, ਜੋ ਕਿ ਹਸਪਤਾਲ ਦੇ ਵਿੱਚ ਭਰਤੀ ਨੇ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੌਕੇ ਤੇ ਜੀ ਨਾ ਜੀ ਇੱਕ ਸੋਨੂ ਪੁੱਤਰ ਦੇਸਾ ਸਿੰਘ ਆ ਜੀ, ਤੇ ਇੱਕ ਬੰਨੇ ਤੇ ਹੈਗੀ ਆ ਵੰਸ਼ ਪੁੱਤਰ ਸੋਨੂ ਸਿੰਘ। ਇਹਨਾਂ ਦੋਵਾਂ ਦਾ ਆਪਸ ਵਿੱਚ ਝਗੜਾ ਆਇਆ ਤੇ ਇਹ ਇਹਦੇ ਵਿੱਚ ਦੋ ਪਾਰਟੀਆਂ ਨੂੰ ਸੱਟ ਲੱਗੀ। ਇੱਕ ਬੰਨੇ ਸੋਨੂ ਸ- ਸੋਨੂ ਪੁੱਤਰ ਦਿੱਤਾ ਸਿੰਘ ਨੂੰ ਲੱਗੀ ਆ, ਇੱਕ ਬੰਨੇ ਵੰਸ਼ ਪੁੱਤਰ ਸੋਨੂ ਸਿੰਘ ਨੂੰ ਲੱਗੀ ਆ ਤੇ ਵੰਸ਼ ਦਾ ਇੱਕ ਨਾ ਅੰਸ਼ ਭਰਾ ਵਾ, ਉਹਦੇ ਦੋਵਾਂ ਸੱਟ ਲੱਗੀਆਂ। ਇਹਨਾਂ ਦੋਵਾਂ ਨੂੰ ਮਤਲਬ ਡਾਕਟਰ ਕੱਟ ਕੇ ਦੇਤੇ ਆ ਤੇ ਜੋ ਵੀ ਰਿਜ਼ਲਟ ਆਊਗਾ ਅਹ ਡਾਕਟਰੀ ਮੁਲਾਜ਼ਮ ਮੁਤਾਬਕ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰੂਗੀ। ਉਹਨੂੰ ਆਪ ਮੌਕੇ ਤੇ ਆਏ ਆ, ਤਸਦੀਕ ਕਰ ਰਹੇ ਹਾਂ ਕਿਹੜੀ ਧਿਰ ਦੀ ਜ਼ਿਆਦਾ ਗਲਤੀ ਆ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਜੀ।
ਸਰ, ਇਹਦੇ ਵਿੱਚ ਕੋਈ ਪਕੌੜਾ ਨਾਂ ਦਾ ਲੜਕਾ ਸਾਹਮਣੇ ਆ ਰਿਹਾ ਜੀ, ਕਹਿੰਦੇ ਕਿ ਲੜਾਈ ਦੀ ਅਸਲੀ ਜੜ ਉੱਥੋਂ ਸ਼ੁਰੂ ਹੋਈ ਹੈ ਤੇ ਸਾਰਾ ਪਿੰਡ ਹੀ ਇੱਟਾਂ ਨਾਲ ਭਰਤਾ ਵਾ, ਤੋੜ ਭੰਨ ਕੀਤੀ ਗਈ ਗੁਰੂ।
ਨਹੀਂ, ਇਹ ਪਕੌੜੇ ਨਾਂ ਦੀ ਨਾ ਤੇ ਇਹਨਾਂ ਦੀ ਕਿਸੇ ਨੇ ਨਾ ਕਿਸੇ ਨੇ ਕੰਪਲੇਂਟ ਨਹੀਂ ਕੀਤੀ ਤੇ ਕੰਪਲੇਂਟ ਸਿਰਫ ਜਿਹੜਾ ਦੇ ਸੱਟ ਲੱਗੀਆਂ ਡਾਕਟਰ ਦੇਤਾ ਤੇ ਜਿਨ੍ਹਾਂ ਦੇ ਬਰਖਲਾਫ ਆਲੂ ਹੈ ਇੱਕ ਲੜਕਾ ਹੋਰ, ਉਹਨਾਂ ਹੋਰ ਵਗੈਰਾ ਵਗੈਰਾ ਨਾਮ ਆ, ਅੰਸ਼ ਆ, ਆਕਾਸ਼ ਆ, ਉਹਨਾਂ ਦੇ ਘਰ 'ਚ ਵੇਖਿਆ ਉਹ ਘਰੋਂ ਭੱਜੇ ਹੋਏ ਨੇ। ਜਿਨ੍ਹਾਂ ਸੱਟਾਂ ਲੱਗੀਆਂ ਉਹਨਾਂ ਨੂੰ ਡਾਕਟਰ ਕੱਟ ਕੇ ਤੇ ਮੈਡੀਕਲ ਲਈ ਅਹ, ਇਲਾਜ ਲਈ ਭੇਜਿਆ ਗਿਆ, ਮੈਡੀਕਲ ਡਾਕਟਰ ਕੱਟ ਕੇ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਨੌਜਵਾਨਾਂ ਦੇ ਵਿੱਚ ਪੁਲਿਸ ਦਾ ਡਰ ਨਾ ਬਰਾਬਰ ਹੋ ਗਿਆ ਹੈ ਤੇ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ ਔਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਇੱਟਾਂ ਰੋੜੇ ਤੱਕ ਵਰਸਾ ਰਹੇ ਨੇ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.